ਅੱਛਾ ਯਾਰ ਬਾਈ, ਮੋਟਰਸਾਈਕਲਾਂ ਵਾਲੇ ਦੇ ਨਾ ਕੰਮਾਂ 'ਚ ਇਹ ਰੌਲਾ ਪਿਆ ਵਾ ਵੀ ਫਲਾਣਾ ਮਿਸਤਰੀ ਤਾਂ ਪੈਂਤੀ ਸੌ ਜਾਂ ਫਲਾਣਾ ਮਿਸਤਰੀ ਪੰਤਾਲੀ ਸੌ 'ਚ ਕਿੱਟ ਪਾ ਕੇ ਪੂਰੇ ਇੰਜਣ ਦਾ ਕੰਮ ਕਰ ਦਿੰਦਾ ਅਤੇ ਗਰੰਟੀ ਵੀ ਦਿੰਦਾ, ਅਤੇ ਵੀ ਤੂੰ ਫਲਾਣਿਆ ਸੱਤ ਹਜ਼ਾਰ ਲਵਾਈ ਜਾਂਦਾ ਜਾਂ ਤੂੰ ਪਚਵੰਜਾ ਸੌ ਲਵਾਈ ਜਾਂਦਾ ਜਾਂ ਤੂੰ ਛੇ ਹਜ਼ਾਰ ਕਹੀ ਜਾਂਦਾ, ਵੀ ਯਾਰ ਇੰਨਾ ਫਰਕ ਕਿਉਂ ਆ, ਵੀ ਯਾਰ ਤੂੰ ਇੰਨੇ ਘੱਟ ਇੰਨੇ ਪੈਸੇ ਜ਼ਿਆਦਾ ਕਿਉਂ ਲੈਂਦਾ ਜਾਂ ਫਲਾਣਾ ਤੂੰ ਇੰਨੇ ਪੈਸੇ ਘੱਟ ਕਿਉਂ ਲੈਂਦਾ। ਇਹ ਚੀਜ਼ਾਂ ਦੀ ਚਰਚਾ ਚੱਲਦੀ ਹੈ। ਆਹ ਮੈਂ ਇੱਕ ਪਰਚੀ ਬਣਾਈ ਹੈ, ਜਿਹੜਾ ਸਮਾਨ ਮੋਟਰਸਾਈਕਲਾਂ 'ਚ ਪੈਂਦਾ, ਇਹ ਉਹ ਪਰਚੀ ਬਣੀ ਆ ਵੀ ਜਿਹੜਾ ਸਮਾਨ ਮੋਟਰਸਾਈਕਲਾਂ 'ਚ ਆਮ ਤੌਰ 'ਤੇ ਪੈਂਦਾ ਜਦੋਂ ਜਾ ਬਾਹਲਾ ਮੋਟਰਸਾਈਕਲ ਕਿਸੇ ਦਾ ਖਰਾਬ ਨਹੀਂ ਹੁੰਦਾ ਜਾਂ ਗੇਅਰ ਗੂਰ ਨਹੀਂ ਖਰਾਬ ਨਿਕਲਦੇ, ਜਾਂ ਮੰਨ ਲਓ ਕਰੋਨੋ ਗੇਅਰ ਦੀ ਗਰਾਰੀ ਵਗੈਰਾ ਜਾਂ ਇੰਜਣ ਦੇ ਗੇਅਰਾਂ ਵਾਲੇ ਬੈਰਿੰਗ ਨਹੀਂ ਪਾਉਣੇ, ਇਹ ਉਹ ਚੀਜ਼ ਦੀ ਪਰਚੀ ਬਣੀ ਹੈ। ਜੇ ਉਹ ਚੀਜ਼ਾਂ ਦੇ ਵਿੱਚ ਉਹ ਚੀਜ਼ਾਂ ਦਾ ਸਮਾਨ ਲਾਉਣਾ ਹੋਵੇ, ਬੈਰਿੰਗ ਵਗੈਰਾ ਵਿੱਚ ਲਾਉਣੇ ਹੋਣ ਜਾਂ ਕੋਈ ਗੇਅਰ ਦਾ ਕੰਮ ਵਗੈਰਾ ਲਾਉਣਾ ਹੋਵੇ, ਕਿ ਇੱਕ ਸ਼ਾਫਟ ਵਗੈਰਾ ਖਰਾਬ ਹੁੰਦੀ ਹੈ, ਗੇਅਰ ਸ਼ਾਫਟ ਵਗੈਰਾ ਖਰਾਬ ਹੁੰਦੀ ਹੈ, ਫਿਰ ਉਹ ਕੰਮ ਆਹ ਪਰਚੀ ਦੇ ਹਿਸਾਬ ਨਾਲ ਦਸ ਹਜ਼ਾਰ 'ਤੇ ਵੀ ਵਗ ਜੂ। ਪਰ ਅਸੀਂ ਜੇ ਵੱਧ ਤੋਂ ਵੱਧ ਕੰਮ ਹੋਵੇ ਤਾਂ ਸੱਤ ਹਜ਼ਾਰ ਅਖੀਰ ਹੁੰਦਾ, ਜੇ ਕੋਈ ਗੇਅਰ ਦੀ ਸ਼ਾਫਟ, ਕਿੱਕ ਵਾਲੀ ਸ਼ਾਫਟ ਵਗੈਰਾ ਪੈਂਦੀ ਹੋਵੇ, ਮੋਬਲੈਲ ਦਾ ਨਟ ਲੀਕ ਹੋ ਜਾਂਦਾ, ਇਹੋ ਚੀਜ਼ਾਂ ਦੀ ਪਰਚੀ ਵੱਖਰੀ ਹੁੰਦੀ ਹੈ। ਆਹ ਤੁਹਾਨੂੰ ਮੈਂ ਦੱਸਦਾ ਮੇਨ ਮੇਨ ਚੀਜ਼ਾਂ। ਇਹ ਸਪਲੈਂਡਰ ਮੋਟਰਸਾਈਕਲ ਦੀ ਪਰਚੀ ਹੈ। ਜੇ ਇਹੀ ਪਲਟੀਨੇ ਦਾ ਬਿੱਲ ਬਣਾਉਣਾ ਹੋਵੇ, ਇਹ ਥੋੜ੍ਹਾ ਜਿਹਾ ਫਰਕ ਪਊ, ਕਿਉਂਕਿ ਇਸ ਪਲਟੀਨੇ ਦਾ ਸਮਾਨ ਐਟਮ ਮਗਰ ਵੀਹ ਤੀਹ ਪੰਜਾਹ ਰੁਪਈਆਂ ਦਾ, ਸੌ ਰੁਪਈਏ ਦਾ ਫਰਕ ਹੁੰਦਾ। ਹੁਣ ਮੋਟਰਸਾਈਕਲ 'ਚ ਕੀ ਪੈਂਦਾ ਜੀ? ਪਿਸਟਨ। ਪਿਸਟਨ ਜੇ ਤੁਸੀਂ ਊਸ਼ਾ ਦਾ ਪਾਉਣੇ ਹੋ ਸਪਲੈਂਡਰ ਦਾ, ਤਕਰੀਬਨ ਉਹ ਸਾਢੇ ਚਾਰ ਸੌ ਤੋਂ ਲੈ ਕੇ ਚਾਰ ਸੌ ਅੱਸੀ ਕੁ ਰੁਪਈਆਂ ਤੱਕ ਹੁੰਦਾ ਸਪਲੈਂਡਰ ਮੋਟਰਸਾਈਕਲ ਦਾ। ਜੇ ਗੋਡਸ ਦਾ ਪਾਉਣਾ, ਉਹ ਮੇਰੇ ਹਿਸਾਬ ਨਾਲ ਤਿੰਨ ਸੌ ਸੱਤਰ ਰੁਪਈਆਂ ਦਾ, ਤਿੰਨ ਸੌ ਅੱਸੀ ਰੁਪਈਆਂ ਦਾ ਮਾਰਕੀਟ ਹੋ ਸਕਦਾ, ਵੀਹ ਤੀਹ ਰੁਪਈਆਂ ਦਾ ਸ਼ਹਿਰ ਦੇ ਹਿਸਾਬ ਨਾਲ ਮਾੜਾ ਮੋਟਾ ਫਰਕ ਹੋਵੇ। ਇੱਕ ਜੈਨ ਕਿੱਟ ਹੁੰਦੀ ਹੈ ਜੀ, ਇਹ ਚੰਗੀ ਮਾੜੀ ਦਾ ਫਰਕ ਹੁੰਦਾ ਵੀ ਜੇ ਤਾਂ ਆਮ ਜਿਹੀ ਲੈਣੀ ਆ ਤਾਂ ਸੌ ਰੁਪਈਏ ਦੀ ਵੀ ਮਿਲ ਜਾਂਦੀ ਹੈ, ਇੱਕ ਸੌ ਵੀਹਾਂ ਦੀ ਵੀ ਮਿਲ ਜਾਂਦੀ ਹੈ। ਜੇ ਪੂਰੀ ਚੰਗੀ ਲੈਣੀ ਹੋਵੇ, ਉਹ ਇੱਕ ਸੌ ਅੱਸੀਆਂ ਦੀ ਮਿਲਦੀ ਹੈ, ਦੋ ਸੌ ਦੀ ਵੀ ਮਿਲਦੀ ਹੈ, ਇੱਕ ਸੌ ਸੱਤਰ ਰੁਪਈਆਂ ਦੀ ਮਿਲਦੀ ਹੈ। ਜਿਵੇਂ ਤੁਹਾਨੂੰ ਦੱਸਿਆ ਵੀ ਸ਼ਹਿਰ ਦੇ ਹਿਸਾਬ ਨਾਲ ਫਰਕ ਹੁੰਦਾ। ਕਲੱਚ ਪਲੇਟ ਹੁੰਦੀ ਹੈ ਜੀ ਐਮ ਕੇ ਕੰਪਨੀ ਦੀ, ਇੱਕ ਸੌ ਤੀਹ ਇੱਕ ਸੌ ਚਾਲੀ ਰੁਪਈਏ ਦਾ ਰੇਟ ਹੁੰਦਾ। ਜੇ ਓਰੀਜਨਲ ਲੈਣੀ ਆ, ਉਹ ਕੋਈ ਸਵਾ ਤਿੰਨ ਸੌ ਵੀ ਲਾ ਆਉਂਦਾ, ਸਾਢੇ ਤਿੰਨ ਸੌ ਵੀ ਲਾ ਆਉਂਦਾ, ਦੋ ਸੌ ਅੱਸੀ ਵੀ ਲਾ ਆਉਂਦਾ। ਠੀਕ ਹੈ ਜੀ। ਇੱਕ ਹੁੰਦੀ ਹੈ ਮੋਟਰਸਾਈਕਲ ਦੇ ਵਿੱਚ ਟਾਈਮਿੰਗ ਚੈਨ, ਜਿਹਨੂੰ ਆਪਾਂ ਛੋਟੀ ਚੈਨ ਕਹਿ ਦਿੰਦੇ ਹਾਂ। ਉਹ ਮੋਟਰਸਾਈਕਲਾਂ ਦੇ ਜੇ ਹਾਫ ਪੈਂਦੀ ਹੋਵੇ ਤਾਂ ਹਾਫ ਤਿੰਨ ਸੌ ਦਸ ਕੁ ਰੁਪਈਆਂ ਦੀ ਓਰੀਜਨਲ ਮਿਲ ਜਾਂਦੀ ਹੈ, ਦੋ ਸੌ ਅੱਸੀਆਂ ਦੀ ਮਿਲ ਜਾਂਦੀ ਹੈ, ਤਿੰਨ ਸੌ ਦੀ ਮਿਲ ਜਾਂਦੀ ਹੈ, ਤਿੰਨ ਸੌ ਤੀਹਾਂ ਦੀ ਮਿਲ ਜਾਂਦੀ। ਜੇ ਇਹ ਕੰਪਲੀਟ ਲੈਣੀ ਹੋਵੇ, ਇਹ ਤਿੰਨ ਸੌ ਅੱਸੀਆਂ ਦੀ ਵੀ ਮਿਲ ਜਾਂਦੀ ਹੈ ਅਤੇ ਚਾਰ ਸੌ ਦਸਾਂ ਦੀ ਵੀ ਮਿਲ ਜਾਂਦੀ ਹੈ, ਚਾਰ ਸੌ ਤੀਹਾਂ ਦੀ ਵੀ ਮਿਲ ਜਾਂਦੀ ਹੈ। ਸ਼ਹਿਰ ਦੇ ਹਿਸਾਬ ਨਾਲ ਅੱਡੋ ਅੱਡੀ ਰੇਟ ਹੁੰਦੇ ਆ। ਉਸ ਤੋਂ ਬਾਅਦ ਆ ਗਿਆ ਜੀ ਮੁਗਲੈਲ, ਇਹ ਢਾਈ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਦੇ ਵਿੱਚ ਵਿੱਚ ਹੁੰਦਾ।
ਮੁੜ ਕੇ ਸੀਲ ਕਿੱਟ ਹੁੰਦੀ ਹੈ। ਹਾਲਾਂਕਿ ਇਹਦੇ ਵਿੱਚ ਰਬੜ ਰਿੰਗ ਦੇ ਰਬੜ ਰਿੰਗ ਕਿੱਟ ਇੱਕ ਵੱਖਰੀ ਹੁੰਦੀ ਹੈ, ਉਹਦਾ ਮੈਂ ਪੈਸੇ ਨਹੀਂ ਲਾਏ ਉਹ, ਕਿਉਂਕਿ ਜੈਨ ਕਿੱਟ ਦੇ ਵਿੱਚ ਹੁੰਦੀ ਹੈ। ਜਿਹੜੇ ਮੁਗਲੈਲ ਤੁਹਾਨੂੰ ਦੱਸ ਹੀ ਦਿੱਤਾ, ਢਾਈ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਦੇ ਵਿੱਚ ਵਿੱਚ। ਸੀਲ ਕਿੱਟ ਹੁੰਦੀ ਹੈ ਜੀ, ਚੰਗੀ ਸੀਲ ਕਿੱਟ ਲੈਣੀ ਹੈ ਢਾਈ ਸੌ ਦੋ ਸੌ ਵੀਹ ਰੁਪਈਆਂ ਦੀ ਅੰਦਾਜ਼ਾ। ਅਤੇ ਬਾਲ ਆ ਗਈ, ਜੇ ਵਾਲ ਆਪਾਂ ਊਸ਼ਾ ਦੇ ਪਾਉਣੇ ਆ, ਊਸ਼ਾ ਦੇ ਇੱਕ ਸੌ ਸੱਠ ਜਾਂ ਇੱਕ ਸੌ ਅੱਸੀ ਰੁਪਈਆਂ ਦੇ ਹੁੰਦੇ ਆ। ਜੇ ਆਪਾਂ ਆਮ ਪਾਉਣੇ ਆ, ਉਹ ਇੱਕ ਸੌ ਵੀਹ ਕੁ ਰੁਪਈਆਂ ਦੇ ਵੀ ਮਿਲ ਜਾਂਦੇ ਆ। ਸ਼ਹਿਰ ਦੇ ਹਿਸਾਬ ਨਾਲ ਦਸ ਵੀਹ ਉੱਚਾ ਨੀਵਾਂ ਕੰਮ। ਇੱਕ ਇਹਦੇ 'ਚ ਆ ਜਾਂਦੀਆਂ ਬਾਲਾਂ ਦੀਆਂ ਸੀਲਾਂ, ਓਰੀਜਨਲ ਹੁੰਦੀਆਂ ਜੀ ਸੱਤਰ ਅੱਸੀ ਰੁਪਈਆਂ ਦੀਆਂ। ਜੇ ਆਪਾਂ ਇਹ ਆਮ ਲੈ ਕੇ ਪਾਉਣੀਆਂ, ਇਹ ਚਾਲੀ ਪੰਜਾਹ ਰੁਪਈਆਂ ਦੀਆਂ ਐਚ ਟੀ ਏ ਕੰਪਨੀ ਦੀਆਂ ਮਿਲ ਜਾਂਦੀਆਂ, ਉਹ ਵੀ ਜ਼ਿਆਦਾਤਰ ਵਧੀਆ ਹੀ ਹੁੰਦੀਆਂ। ਸਪਾਰਕ ਪਲੱਗ ਜੀ, ਐਨ ਜੀ ਕੇ ਦਾ ਓਰੀਜਨਲ ਲੈਣਾ ਤਾਂ ਤਕਰੀਬਨ ਨੱਬੇ ਰੁਪਈਏ, ਇੱਕ ਸੌ ਦਸ ਰੁਪਈਏ, ਇੱਕ ਸੌ ਵੀਹ ਰੁਪਈਏ, ਆਮ ਚਾਲੀ ਰੁਪਈਏ, ਪੰਜਾਹ ਰੁਪਈਏ ਅਤੇ ਅੱਸੀ ਰੁਪਈਏ, ਜਿਵੇਂ ਮਿਸਤਰੀਆਂ ਦੇ ਲੋਟ ਲੱਗਦਾ ਜਾਂ ਜਿਵੇਂ ਸਪੇਅਰ ਪਾਰਟ ਵਾਲੇ ਦੇ ਜਿਵੇਂ ਵੀ ਲੋਟ ਲੱਗਦਾ, ਉਹੋ ਜਿਹਾ ਰੇਟ ਸ਼ਹਿਰਾਂ ਦੇ ਹਿਸਾਬ ਨਾਲ ਅੱਡੋ ਅੱਡੀ। ਫੇਰ ਆ ਗਈ ਜੀ ਕਰੈਂਕ ਦੇ ਬੈਰਿੰਗ, ਜਿਹੜੇ ਮੋਟਰਸਾਈਕਲ ਦੇ ਕਰੈਂਕ ਦੇ ਨਾਲ ਪੈਂਦੇ ਆ, ਉਹ ਬੈਰਿੰਗ ਹੁੰਦੇ ਆ ਜੀ। ਇਹ ਢਾਈ ਸੌ ਦੇ ਵੀ ਆ ਜਾਂਦੇ ਆ, ਦੋ ਸੌ ਵੀਹ ਰੁਪਈਆਂ ਦੇ ਵੀ ਆ ਜਾਂਦੇ ਆ, ਤਿੰਨ ਸੌ ਤੀਹ ਰੁਪਈਆਂ ਦੇ ਵੀ ਆ ਜਾਂਦੇ ਆ। ਗੇਅਰ ਵਾਲੇ ਸਿਲੈਕਟਰ ਜੀ, ਇਹ ਜ਼ਿਆਦਾਤਰ ਹੀਰੋ ਹੋਂਡੇ ਮੋਟਰਸਾਈਕਲਾਂ ਦੇ ਖਰਾਬ ਨਿਕਲਦੇ ਆ ਜ਼ਿਆਦਾਤਰ। ਜੇ ਆਪਾਂ ਦਸ ਇੰਜਣ ਖੋਲ੍ਹਦੇ ਹਾਂ ਤਾਂ ਉਹਨਾਂ 'ਚੋਂ ਸੱਤ ਮੋਟਰਸਾਈਕਲਾਂ ਦੇ ਇਹ ਗੇਅਰ ਵਾਲੇ ਸਿਲੈਕਟਰ ਜਿਹੜੇ ਖਰਾਬ ਨਿਕਲਦੇ ਆ। ਇਹ ਤਿੰਨ ਸੌ ਰੁਪਈਏ ਦਾ ਓਰੀਜਨਲ ਹੁੰਦਾ ਇੱਕ, ਮੋਟਰਸਾਈਕਲ ਦੇ ਵਿੱਚ ਦੋ ਹੁੰਦੇ ਆ ਅਤੇ ਇੱਕ ਥੋੜ੍ਹਾ ਜਿਹਾ ਘੱਟ ਹੁੰਦਾ, ਉਹ ਦੋਨੇ ਮੰਨ ਲਓ ਪੰਜ ਸੌ ਰੁਪਈਏ ਦੇ। ਇੱਕ ਮੁੜ ਕੇ ਆ ਗਿਆ ਜੀ ਖਰਾਦ ਵਾਲੇ ਦੇ, ਇਹਦੇ 'ਚ ਸੌ ਕੁ ਰੁਪਈਆ ਸਲੀਵ ਬੋਰਿੰਗ ਦਾ ਹੁੰਦਾ, ਜਿਹੜਾ ਪਿਸਟਨ ਬੋਰ ਕਰਦੇ ਆਪਾਂ ਕਿੱਟ ਦੇ ਵਿੱਚ, ਅਤੇ ਇਹਦੇ ਵਿੱਚ ਸੌ ਰੁਪਈਆ ਸਿਲੰਡਰ ਕਿੱਟ ਦਾ ਇਹਦਾ ਹੁੰਦਾ, ਬਾਲਾਂ ਦੀਆਂ ਸੀਟਾਂ ਦਾ। ਜਿਹੜੇ ਵਾਲ ਆਪਾਂ ਨਵੇਂ ਲੈਂਦੇ ਹਾਂ, ਆਹ ਵਾਲੇ ਬਾਲਾਂ ਦੇ ਨਾਲ ਦੀਆਂ ਹੈੱਡ ਦੇ ਵਿੱਚ ਸੀਟਾਂ ਲੱਗਦੀਆਂ ਹੁੰਦੀਆਂ, ਉਹਦਾ ਉਹ ਸੌ ਕੁ ਰੁਪਈਆ ਲੈਂਦੇ ਹੁੰਦੇ ਆ। ਤਿੰਨ ਸੌ ਰੁਪਈਆ ਉਹਨਾਂ ਦਾ ਹੁੰਦਾ ਜੀ ਕਰੈਂਕ ਰਿਪੇਅਰ ਕਰਨ ਦਾ। ਕੁੱਲ ਪੰਜ ਕੁ ਸੌ, ਛੇ ਸੌ ਸ਼ਹਿਰ ਦੇ ਹਿਸਾਬ ਨਾਲ ਅੱਡੋ ਅੱਡੀ, ਕੋਈ ਸੱਤ ਸੌ ਵੀ ਲੈ ਲੈਂਦਾ, ਕੋਈ ਚਾਰ ਸੌ ਵੀ ਲੈ ਲੈਂਦਾ, ਕੋਈ ਪੰਜ ਸੌ ਵੀ ਲੈ ਲੈਂਦਾ। ਇਹ ਤਿੰਨ ਕੰਮਾਂ ਦਾ। ਇਹ ਤੋਂ ਬਾਅਦ ਜੇ ਕੋਈ ਮੁਗਲੈਲ ਵਾਲਾ ਨਟ ਚਾਹੁੰਦਾ ਹੋਵੇ ਜਾਂ ਕੋਈ ਨਟ ਵਿੱਚ ਟੁੱਟ ਜਾਂਦਾ ਉਹ ਕੱਢਣਾ ਹੋਵੇ, ਅਤੇ ਇਹਨਾਂ ਚੀਜ਼ਾਂ ਦੇ ਪੈਸੇ ਅੱਡ ਲੱਗਦੇ ਹੁੰਦੇ ਆ। ਜਾਂ ਕਈ ਵਾਰੀ ਹੈੱਡ ਦੀਆਂ ਗਾਈਡਾਂ ਜਿੱਥੇ ਸੀਟ ਲੱਗਦੀ ਹੁੰਦੀ ਆ, ਉਹ ਗਾਈਡਾਂ ਬਦਲਣੀਆਂ ਪੈਂਦੀਆਂ, ਉਹਨਾਂ ਦੇ ਪੈਸੇ ਅਲੱਗ ਹੁੰਦੇ ਆ। ਫੇਰ ਜੀ ਆਈ ਅਸੈਂਬਲੀ, ਜਿਹੜੀ ਆਪਾਂ ਕਰੈਂਕ ਵਾਲੀ ਰਾਡ ਕਹਿ ਦਿੰਦੇ ਹਾਂ, ਜਿੱਥੇ ਪਿਸਟਨ ਚੱਲਦਾ ਹੁੰਦਾ, ਜਿਹਦੇ ਵਿੱਚ ਪਿੰਨ ਪੈਂਦੀ ਹੁੰਦੀ ਆ ਪਿਸਟਨ ਵਾਲੀ, ਉਹ ਆਮ ਚਾਰ ਕੁ ਸੌ ਰੁਪਈਏ ਦੀ ਹੁੰਦੀ ਹੈ। ਸ਼ਹਿਰਾਂ ਦੇ ਹਿਸਾਬ ਨਾਲ ਸਾਢੇ ਚਾਰ ਸੌ ਦੀ ਵੀ ਹੋ ਸਕਦੀ ਹੈ ਅਤੇ ਸਾਢੇ ਤਿੰਨ ਸੌ ਦੀ ਵੀ ਹੋ ਸਕਦੀ ਹੈ। ਇੱਕ ਇਹਦੇ 'ਚ ਦੋ ਕੁ ਸੌ ਰੁਪਈਏ ਦੀ ਹੁੰਦੀ ਹੈ। ਜੇ ਆਪਾਂ ਚੰਗੀ ਲਾ ਕੇ ਚੱਲੀਏ ਤਾਂ ਸੈਂਤੀ ਸੌ ਵੀਹ ਰੁਪਈਏ ਬਣਦੇ ਆ ਇਕੱਲੇ ਸਮਾਨ ਸਮਾਨ ਦੇ। ਅਤੇ ਕੁਛ ਕੁ ਬੰਦੇ ਕਹਿੰਦੇ ਆ ਵੀ ਅਸੀਂ ਪੈਂਤੀ ਸੌ ਦੇ ਵਿੱਚ ਫੁੱਲ ਇੰਜਣ ਕਰਕੇ ਦਿੰਦੇ ਹਾਂ ਤੁਹਾਨੂੰ, ਠੀਕ ਹੈ ਜੀ।
ਇਹ ਇਕੱਲੇ ਸਮਾਨ ਸਮਾਨ ਦੇ ਅਤੇ ਖਰਾਦ ਦੇ ਪੈਸੇ ਬਣੇ ਆ, ਇੱਦੂ ਵੱਖਰੇ ਹਜੇ ਮਿਸਤਰੀ ਦੀ ਲੇਬਰ ਪਈ ਹੈ, ਜਿਹੜੀ ਜ਼ਿਆਦਾਤਰ ਅਸੀਂ ਪੰਦਰਾਂ ਸੌ ਲੈਂਦੇ ਹਾਂ, ਕੋਈ ਹਜ਼ਾਰ ਲੈਂਦਾ, ਕੋਈ ਅੱਠ ਸੌ ਲੈਂਦਾ, ਕੋਈ ਅਠਾਰਾਂ ਸੌ ਲੈਂਦਾ। ਅੱਡੋ ਅੱਡੀ ਇੰਜਨ ਦੀ ਹਾਲਤ ਦੇ ਹਿਸਾਬ ਨਾਲ, ਅੱਡੋ ਅੱਡੀ ਸ਼ਹਿਰਾਂ ਦੇ ਹਿਸਾਬ ਨਾਲ ਉੱਚਾ ਨੀਵਾਂ ਕੰਮ ਹੋ ਜਾਂਦਾ। ਜੇ ਉਹ ਮਿਲਾ ਕੇ ਚੱਲੀਏ, ਵਿੱਚ ਲੇਬਰ ਮਿਸਤਰੀ ਦੀ ਲਾ ਕੇ ਚੱਲੀਏ, ਪੰਦਰਾਂ ਸੌ ਤੁਸੀਂ ਰੱਖ ਲਓ ਤਾਂ ਬਵੰਜਾ ਸੌ ਰੁਪਈਆ ਬਣਦਾ। ਇਹਦਾ ਸੰਤਾਲੀ ਅਠਤਾਲੀ ਸੌ ਵੀ ਬਣ ਸਕਦਾ ਜੇ ਲੇਬਰ ਘੱਟ ਹੈ, ਜੇ ਲੇਬਰ ਵੱਧ ਆ ਤਾਂ ਇਹਦਾ ਪਚਵੰਜਾ ਸੌ ਵੀ ਬਣ ਸਕਦਾ। ਉਸ ਤੋਂ ਬਾਅਦ ਕਈ ਮਿਸਤਰੀ ਕਹਿੰਦੇ ਅਸੀਂ ਸਿਲੰਡਰ ਕਿੱਟ ਪਾ ਕੇ ਵਿੱਚ ਲੇਬਰ ਲਾ ਕੇ ਤੁਹਾਨੂੰ ਰੀਨਲ ਕਿੱਟ ਪਾਉਣੀ ਆ ਤਾਂ ਘੱਟੋ ਘੱਟ ਅਠਾਰਾਂ ਸੌ ਤੋਂ ਉੱਨੀ ਸੌ ਰੁਪਈਆ ਦਾ ਰੇਟ ਹੈ ਰੀਨਲ ਸਿਲੰਡਰ ਕਿੱਟ ਦਾ। ਸਤਾਰਾਂ ਸੌ, ਅਠਾਰਾਂ ਸੌ, ਉੱਨੀ ਸੌ, ਇੱਕੀ ਸੌ ਤੱਕ ਰੇਟ ਵਗ ਗਿਆ ਸੀ ਇਹਦਾ। ਹੁਣ ਥੋੜ੍ਹਾ ਜਿਹਾ ਰੇਟ ਡਾਊਨ ਆ, ਉੱਨੀ ਸੌ, ਸਾਢੇ ਉੱਨੀ ਸੌ ਦੀ ਅੰਦਾਜ਼ਾ ਕਿੱਟ ਮਿਲ ਜਾਂਦੀ ਹੈ ਰੀਨਲ ਹੀਰੋ ਹੰਡੇ ਸਪਲੈਂਡਰ ਦੀ। ਉਹ ਵਿੱਚ ਪਾ ਕੇ ਤਾਂ ਇਕਹੱਤਰ ਸੌ ਵੀਹ ਰੁਪਈਏ ਬਣਦੇ ਆ ਜੀ। ਇੱਕ ਇਹਦੀ ਹੁੰਦੀ ਆ ਊਸ਼ਾ ਕੰਪਨੀ ਦੀ ਸਿਲੰਡਰ ਕਿੱਟ, ਜੇ ਆਪਾਂ ਉਹ ਊਸ਼ਾ ਕੰਪਨੀ ਦੀ ਹੈਗੀ ਹਜ਼ਾਰ ਤੋਂ ਗਿਆਰਾਂ ਸੌ ਰੁਪਈਆ। ਜੇ ਆਪਾਂ ਉਹ ਸਿਲੰਡਰ ਕਿੱਟ ਲਾ ਕੇ ਚੱਲੀਏ ਤਾਂ ਫਿਰ ਵੀ ਇੰਜਣ ਦੇ ਤਰੇਹਠ ਸੌ ਵੀਹ ਰੁਪਈਏ ਬਣਦੇ ਆ ਲੇਬਰ ਲਾ ਕੇ। ਤੁਸੀਂ ਘੱਟੋ ਘੱਟ ਲਾ ਲਓ ਵੀ ਪਚਵੰਜਾ ਸੌ ਰੁਪਈਆ। ਤੁਹਾਨੂੰ ਮੈਂ ਸਾਰਾ ਦੱਸਤਾ ਵੀ ਇਹਦੇ 'ਚ ਹੋ ਸਕਦਾ ਪਰਚੀ 'ਚ ਮੈਂ ਪੈਸੇ ਵੱਧ ਲਾਈ ਬੈਠਾ ਹੋਵਾਂ। ਇਹ ਮੈਂ ਇੱਕ ਅੰਦਾਜ਼ਾ ਵੀਡੀਓ ਬਣਾਉਣ ਦੇ ਮਾਰੇ ਨੇ ਹੀ ਪੈਸੇ ਲਾਏ ਆ। ਇਹਦੇ 'ਚ ਅਸੀਂ ਰੇਟ ਉੱਚਾ ਨੀਵਾਂ ਹੁੰਦਾ ਰਹਿੰਦਾ, ਕਿਸੇ ਚੀਜ਼ ਦੇ ਵੀ ਵੱਧਦੇ ਵੀ ਹੁੰਦੇ ਆ, ਘੱਟਦੇ ਵੀ ਹੁੰਦੇ ਆ। ਇਹ ਮੈਂ ਇੱਕ ਵੀਡੀਓ ਬਣਾਉਣ ਦੇ ਮਾਰੇ ਨੇ ਪਰਚੀ ਬਣਾਈ ਆ, ਤੁਹਾਨੂੰ ਦੱਸਣ ਦੇ ਮਾਰੇ ਨਹੀਂ ਵੀ ਇਹਨਾਂ ਵਿੱਚ ਕੀ ਕੁਛ ਚੱਲਦਾ। ਠੀਕ ਹੈ ਜੀ। ਜੇ ਤੁਸੀਂ ਪੂਰਾ ਫੁੱਲ ਇੰਜਨ ਦਾ ਕੰਮ ਕਰਾਉਣਾ ਸਿਲੰਡਰ ਕਿੱਟ ਪਾ ਕੇ ਤਾਂ ਇਹਦਾ ਇਕਹੱਤਰ ਸੌ ਰੁਪਈਆ ਬਣਦਾ, ਰੀਨਲ ਸਮਾਨ ਚੰਗਾ ਪਾ ਕੇ। ਉਸ ਤੋਂ ਬਾਅਦ ਹੁਣ ਜਿਵੇਂ ਆਹ ਮੋਟਰਸਾਈਕਲਾਂ ਦੀ ਨਾ, ਜਿਵੇਂ ਆਹ ਗੇਅਰ ਵਾਲੀ ਸ਼ਾਫਟ ਹੈ, ਇਹ ਸ਼ਾਫਟ ਇੱਥੋਂ ਖਰਾਬ ਸੀਗੀ। ਠੀਕ ਹੈ ਜੀ। ਇਹ ਵੈਸੇ ਪਲਟੀਨੇ ਮੋਟਰਸਾਈਕਲ ਦੀ ਹੈ। ਇਹ ਹੁਣ ਗੇਅਰ ਵਾਲੀ ਸ਼ਾਫਟ ਖਰਾਬ ਸੀ। ਹੁਣ ਇਹ ਸ਼ਾਫਟ ਡੇਢ ਸੌ ਦੀ ਵੀ ਹੁੰਦੀ ਹੈ ਅਤੇ ਇਹ ਸ਼ਾਫਟ ਸਾਢੇ ਤਿੰਨ ਸੌ ਦੀ ਵੀ ਹੁੰਦੀ ਹੈ। ਫਿਰ ਕਈ ਵਾਰੀ ਆਪਣੀ ਸਪਲੈਂਡਰ ਦੀ ਕਿੱਕ ਵਾਲੀ ਸ਼ਾਫਟ ਖਰਾਬ ਹੋ ਜਾਂਦੀ ਹੈ, ਜੇ ਉਹ ਪਾਉਣੀ ਹੋਵੇ ਤਾਂ ਉਹ ਸਾਢੇ ਤਿੰਨ ਸੌ ਦੀ ਕਿੱਕ ਵਾਲੀ ਸ਼ਾਫਟ ਆਈ ਇਕੱਲੀ, ਉਹ ਖਰਚੇ ਵੱਖਰੇ ਰਹਿ ਜਾਂਦੇ ਆ। ਹੁਣ ਜੇ ਅਸੀਂ ਪਹਿਲਾਂ ਅਗਲੇ ਨੂੰ ਕਹਿ ਦਈਏ ਵੀ ਬਾਈ ਤੇਰੇ ਮੋਟਰਸਾਈਕਲ ਦਾ ਅਸੀਂ ਪੰਤਾਲੀ ਸੌ 'ਚ ਇੰਜਣ ਕਰ ਦਾਂਗੇ, ਉਹ ਨਹੀਂ ਹੁੰਦਾ, ਕਿਉਂਕਿ ਹਰੇਕ ਚੀਜ਼ ਦਾ ਖੋਲ੍ਹੇ ਤੋਂ ਹੀ ਪਤਾ ਲੱਗਦਾ। ਹੁਣ ਹੈਰਾਨੀ ਇਸ ਗੱਲ 'ਤੇ ਆ ਵੀ ਜਿਹੜੇ ਦੂਜੇ ਮਿਸਤਰੀ ਭਰਾ ਸਾਡੇ ਪੈਂਤੀ ਸੌ ਪੰਤਾਲੀ ਸੌ ਦੇ ਵਿੱਚ ਇੰਜਣ ਕਰਦੇ ਆ, ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਕਰਦੇ ਆ, ਆਪਣੇ ਸਮਝੋਂ ਬਾਹਰ ਦੀ ਗੱਲ ਹੈ। ਪਰ ਪੰਤਾਲੀ ਸੌ ਪੈਂਤੀ ਸੌ ਦੇ ਵਿੱਚ ਇੰਜਣ ਬਹੁਤਾ ਟਾਈਮ ਨਹੀਂ ਚੱਲਦੇ ਜੀ।